ਮਿੰਟੂ ਜੀ, ਕੱਲ੍ਹ ਦੀ ਇੱਕ ਖਬਰ ਹੋਰ ਚਰਚਾ 'ਚ ਆ ਰਹੀ ਹੈ, ਕਹਿੰਦੇ ਕਿ ਸਰਕਾਰ ਇੱਕ ਗੱਡੀ ਲੈ ਰਹੀ ਹੈ, ਇੱਕ ਗੱਡੀ ਕੀ ਗੱਡੀਆਂ ਲੈ ਰਹੀ ਹੈ, ਮਰਸਡੀਜ਼ ਬੈਂਜ ਗੱਡੀਆਂ ਲੈ ਰਹੀ ਹੈ, ਤੇ ਕਹਿੰਦੇ ਭਾਈ 1.25 ਕਰੋੜ ਦੀ ਗੱਡੀ ਆ ਤੇ ਫਿਰ ਉਹਨੂੰ ਬੁਲਟ ਪ੍ਰੂਫ ਕਰਾਉਣਾ, ਉਹਦਾ ਵੀ 40-50 ਲੱਖ ਰੁਪਏ ਲੱਗਣਾ ਹੈ। ਲਗਭਗ 2 ਕਰੋੜ ਦੇ ਨੇੜੇ ਤੇ ਗੱਡੀ ਪੈ ਗਈ। ਤੇ ਹਾਲਾਤ ਪੰਜਾਬ ਦੇ ਵੈਸੇ ਹੀ ਆਪਾਂ ਨੂੰ ਪਤਾ ਹੀ ਹੈ, ਆਪਾਂ ਅਕਸਰ ਚਰਚਾ ਕਰਦੇ ਹਾਂ, ਪਰ ਕੀ ਜ਼ਰੂਰਤ ਪੈ ਗਈ ਹੈ ਜਾਂ ਕੀਹਦੇ ਵਾਸਤੇ ਇਹ ਗੱਡੀਆਂ ਲਈਆਂ ਜਾ ਰਹੀਆਂ ਨੇ?
ਨਹੀਂ ਦੇਖੋ, ਗੱਡੀਆਂ ਬਾਰੇ ਨਹੀਂ, ਮੈਂ ਤੇ ਇੱਕ ਗੱਡੀ ਬਾਰੇ ਖਬਰ ਪੜ੍ਹੀ ਆ ਕਿ ਮਰਸਡੀਜ਼ ਬੇਂਜ ਗੱਡੀ ਜਿਹੜੀ ਆ ਉਹ ਲਈ ਜਾ ਰਹੀ ਆ।
ਜੀ। ਹੂੰ।
ਠੀਕ ਹੈ ਜੀ। ਤਾਂ ਉਹ ਅਸੀਂ ਤੇ ਛੋਟੇ ਹੁੰਦੇ ਗੀਤਾਂ 'ਚ ਹੀ ਸੁਣਦੇ ਹੁੰਦੇ ਸੀ ਮਰਸਡੀ, ਤੇ ਨਾ ਮਾਣਕ ਨੇ ਗਾਣਾ ਗਾਇਆ ਹੋਇਆ ਮਰਸਡੀ ਯਾਰ ਦੀ।
ਹੂੰ। ਜੀ।
ਉਹ ਗੱਡੀ ਹੁੰਦੇ, ਟਰੱਕ ਹੁੰਦੇ ਸੀਗੇ ਉਦੋਂ, ਤਾਂ ਕਾਰ ਦਾ ਨਹੀਂ ਸੀ ਪਤਾ ਵੀ ਇਹ ਕਾਰ ਵੀ ਮਰਸਡੀਜ਼ ਹੁੰਦੀ ਹੈ।
ਹੂੰ ਹੂੰ ਹੂੰ।
ਤੇ ਉਦੋਂ ਉਹ ਮਰਸਡੀ ਕਾਰ ਹੁੰਦੀ ਸੀਗੀ, ਫਿਰ ਉਹ ਗਾਂਹ ਆ ਗਈ, ਉਹਨੂੰ ਡੀ ਵੀ ਕਹਿ ਦਿੰਦੇ ਸੀ ਸ਼ਾਇਦ, ਡੀ ਹੁੰਦੀ ਸੀ।
ਜੀ।
ਫਿਰ ਬਾਅਦ ਚ ਐਸ ਮਾਡਲ ਆਇਆ, LP model ਆਇਆ।
ਹੂੰ।
ਟਰੱਕਾਂ ਦਾ ਵੀ ਸ਼ੌਕੀਨ ਰਿਹਾ ਨਾ ਮੈਂ ਥੋੜ੍ਹਾ।
<laughs> ਜੀ।
ਤਾਂ ਗੱਲ ਇਹ ਹੈ ਕਿ ਹੁਣ ਇਹ ਜਿਹੜਾ ਮਾਮਲਾ ਹੈ ਉਹ ਕੁਝ ਇਸ ਤਰ੍ਹਾਂ ਦਾ ਹੈ ਕਿ ਦੇਖੋ, ਜਿਹੜਾ ਮੁੱਖ ਮੰਤਰੀ ਦਾ ਜਾਂ ਰਾਜਪਾਲ ਦਾ ਗੱਡੀਆਂ ਗੁੱਡੀਆਂ ਵਾਲਾ ਮਾਮਲਾ ਹੁੰਦਾ ਹੈ ਨਾ, ਇਹ ਤਕਰੀਬਨ ਇੱਕੋ ਜਿਹਾ ਹੁੰਦਾ ਹੈ।
ਹੂੰ। ਜੀ।
ਜਿੰਨੀ ਕੁ ਮੈਨੂੰ ਉਹ ਖਬਰ 'ਚੋਂ ਜਾਣਕਾਰੀ ਮਿਲੀ ਆ, ਅੱਜ ਸੱਚ ਕਹੂੰ ਵਾਲਿਆਂ ਨੇ ਲਾਈ ਆ, ਵੀ ਮਤਲਬ ਕਿ ਜਿਵੇਂ ਹੁਣ ਇਹਨਾਂ ਦੇ ਕੋਲ ਸ਼ਾਇਦ ਪਤਾ ਨਹੀਂ ਕਿਹੜੀ ਹੈ, ਲੈਂਡ ਕਰੂਜ਼ਰ ਕਿ ਕਿਹੜੀ ਹੈ, ਉਹ ਰਾਜਪਾਲ ਕੋਲ ਵੀ ਹੈ ਤੇ ਮੁੱਖ ਮੰਤਰੀ ਕੋਲ ਵੀ ਹੈ।
ਹੂੰ ਹੂੰ। ਜੀ। ਹੂੰ।
ਠੀਕ ਹੈ ਨਾ ਜੀ। ਤਾਂ ਮਤਲਬ ਤੁਸੀਂ ਦੇਖਿਆ ਹੋਣਾ ਕਿ ਪਿੱਛੇ ਜੇ ਵੀ ਇੱਕ ਤਿਆਰੀ ਇਹਨਾਂ ਨੇ ਖਿੱਚੀ ਸੀਗੀ, ਪਰ ਬਾਅਦ ਦੇ ਵਿੱਚ ਚਲੋ ਰੌਲਾ ਪੈ ਗਿਆ, ਫਿਰ ਉਹ ਗੱਡੀਆਂ ਤਾਂ ਨਹੀਂ ਸਨ ਲਈਆਂ ਇਹਨਾਂ ਨੇ, ਹੁਣ ਥਾਰ ਲਈਆਂ ਹੋਈਆਂ ਨੇ।
ਹੂੰ।
ਤੁਸੀਂ ਦੇਖੋਗੇ ਅਕਸਰ VIP ਕਾਫਲੇ 'ਚ ਤੁਹਾਨੂੰ ਥਾਰ ਗੱਡੀਆਂ ਮਿਲ ਜਾਣਗੀਆਂ, ਉਹ ਵੀ ਹੁਣ ਹੀ ਲਈਆਂ ਇਹਨਾਂ ਨੇ।
ਥਾਰ ਦਿਸਦੀਆਂ ਨੇ ਜੀ, ਬਿਲਕੁਲ। ਹੂੰ ਹੂੰ।
ਇਹਦੇ ਬਾਰੇ ਹੁਣ ਖਬਰ ਆ ਰਹੀ ਹੈ ਕਿ ਇੱਕ ਤੇ ਸ਼ਾਇਦ 1 ਕਰੋੜ ਤੇ 20 ਲੱਖ ਦੀ ਇਹ ਕਾਰ ਹੈ ਜਿਹੜੀ ਲੈਣੀ ਹੈ, ਤੇ ਉੱਤੇ ਕੋਈ 30 ਕਿ 40 ਲੱਖ ਰੁਪਈਆ ਬੁਲਟ ਪ੍ਰੂਫ ਤੇ ਲੱਗਣਾ ਹੈ।
ਹੂੰ। ਜੀ।
ਮਤਲਬ ਕਿ ਬੁਲਟ ਪ੍ਰੂਫ ਵੀ ਤਗੜਾ ਹੈ। ਵੈਸੇ ਤਾਂ ਊਂ ਆਪਾਂ ਦੇਖਦੇ ਹਾਂ ਤਾਂ ਬਹੁਤ ਘੱਟ ਪੈਸਿਆਂ 'ਚ ਵੀ ਬੁਲਟ ਪ੍ਰੂਫ ਗੱਡੀਆਂ ਤਿਆਰ ਹੋ ਜਾਂਦੀਆਂ, ਪਰ ਇਹ ਕੋਈ ਖਾਸ ਹੀ ਬੰਦਾ ਹੋਏਗਾ।
ਹੂੰ।
ਪਰ ਖਬਰ ਦੇ ਮੁਤਾਬਕ ਇਹ ਕਹਿੰਦੇ ਆ ਕਿ ਭਾਈ ਇਹ ਨਹੀਂ ਹਾਲੇ ਕਨਫਰਮ ਕਿ ਉਹ ਕਿਹੜੇ ਕਾਫਲੇ 'ਚ ਜਾਊਗੀ।
ਜੀ। ਹੂੰ।
ਇਹੋ ਜਿਹੀ ਗੱਡੀ ਸ਼ਿੰਗਾਰ ਕੇ ਕਿਸੇ ਹੋਰ ਕਾਫਲੇ 'ਚ ਮੈਨੂੰ ਨਹੀਂ ਲੱਗਦਾ ਕਿ ਗੁੰਜਾਇਸ਼ ਬਚਦੀ ਹੈ ਕਿ ਜਾਊਗੀ।
ਜੀ ਜੀ। ਜੀ।
ਤੇ ਕਾਫਲਾ ਤੇ ਇੱਕ ਹੀ ਆ ਸਤੌਜ ਵਾਲੇ ਦਾ, ਲੱਗਦਾ ਕਿ ਇਹ ਵੀ ਉਹਦਾ ਸ਼ਿੰਗਾਰ ਬਣੂਗੀ, ਜਾਪਦਾ ਤੇ ਇਹੋ ਆ।
ਹੂੰ। ਜੀ। ਹੂੰ। ਜੀ।
ਤੇ ਬਾਕੀ ਹੁਣ ਦੇਖੋ ਜਿਹੜੀ ਗੱਲ ਹੈ, ਵਿਧਾਇਕਾਂ ਵਿਧੂਕਾਂ ਕੋਲ ਤੇ ਗੱਡੀਆਂ ਹੁੰਦੀਆਂ ਨਾ, ਇਨੋਵਾ ਕ੍ਰਿਸਟਾ, ਸ਼ਾਇਦ ਮੰਤਰੀਆਂ ਕੋਲ ਵੀ ਲਗਭਗ ਇਹੋ ਜਿਹੀਆਂ ਗੱਡੀਆਂ ਹੀ ਆ।
ਜੀ।
ਉਹ ਵੀ ਕਹਿੰਦੇ ਆ ਕਿ ਸਾਨੂੰ ਵੀ ਨਵੀਆਂ ਚਾਹੀਦੀਆਂ, ਗੱਡੀ ਟੁੱਟ ਭੱਜ ਬਹੁਤ ਹੁੰਦੀ ਹੈ ਨਾ, ਚੱਲਦੀਆਂ ਬਹੁਤ ਆ।
ਜੀ, ਚੱਲਦੀਆਂ ਬਹੁਤ ਨੇ, ਬਿਲਕੁਲ।
ਤਾਂ ਹੁਣ ਦੇਖੋ ਬਈ ਗੱਲ ਇਹ ਆ, ਕਿ ਕਹਾਣੀ ਜਿਹੜੀ ਹੈ ਨਾ, ਉਹ ਇੱਥੇ ਜੇ ਖੜਦੀ ਆ ਕਿ ਜੇ ਤੇ ਗੱਡੀ ਮਾਨ ਸਾਹਿਬ ਦੇ ਕਾਫਲੇ 'ਚ ਜਾਣੀ ਆ, ਜਿਹਦੀ ਕਿ ਉਮੀਦ ਹੈ, ਫਿਰ ਤੇ ਥੋੜਾ ਸੋਚਣਾ ਚਾਹੀਦਾ ਕਿ ਤੁਹਾਡੇ ਕੋਲ ਜਿਹੜੀਆਂ ਗੱਡੀਆਂ ਨੇ, ਐਗਜ਼ੈਕਟ ਤਾਂ ਮੈਨੂੰ ਪਤਾ ਨਹੀਂ, ਪਰ ਕਾਫੀ ਤਗੜੀ ਗੱਡੀ ਹੈ ਇਹਨਾਂ ਦੇ ਕਾਫਲੇ 'ਚ, ਰਾਜਪਾਲ ਦੇ ਬਰੋਬਰ ਹੈ।
ਜੀ। ਹੂੰ। ਹੂੰ। ਜੀ ਜੀ।
ਸਿਕਿਉਰਿਟੀ ਦੇ ਇੰਤਜ਼ਾਮਾਤ ਤੁਹਾਡੇ ਪੁਖਤਾ ਨੇ, ਬੁਲਟ ਪ੍ਰੂਫ ਵਗੈਰਾ ਜਿਹੜੀਆਂ, ਕੋਈ ਮੈਂ ਨਹੀਂ ਕਹਿੰਦਾ ਕਿ ਨਾ ਕਰਾਓ, ਮੁੱਖ ਮੰਤਰੀ ਹੈ, ਸੁਰੱਖਿਆ ਦੇ ਮਾਮਲੇ 'ਚ ਤੁਸੀਂ ਐਵੇਂ ਸਲਾਹ ਦਿਓ ਤੇ ਉਹ ਠੀਕ ਨਹੀਂ ਹੁੰਦਾ।
ਸੁਰੱਖਿਆ ਦੇ ਮਾਮਲੇ 'ਚ ਜ਼ਰੂਰੀ ਹੈ ਪਰ ਜੀ।
ਪਰ ਜੇ ਸਰਦਾ ਹੈ ਤਾਂ ਕੀ ਲੋੜ ਹੈ, ਉਹ ਗਾਂਹ ਤੁਹਾਨੂੰ ਹੀ ਕੰਮ ਆਉਣਾ ਪੈਸਾ, ਤੁਹਾਡੇ ਕੋਲ ਚਾਰ ਪੈਸੇ ਹੋਣਗੇ, ਡਿਵੈਲਪਮੈਂਟ ਕਰੋ, ਵੋਟਾਂ ਵੇਲੇ ਸੌਖੇ ਰਹੋਗੇ।
ਹੂੰ। ਜੀ ਜੀ।
ਤੇ ਨਹੀਂ ਤਾਂ ਬੁਲਟ ਪ੍ਰੂਫ ਜਿੰਨੀਆਂ ਮਰਜ਼ੀ ਕਰਾ ਲਓ।
ਹੂੰ।
ਇਹ ਜਿਹੜੀਆਂ ਇਸ ਵੇਲੇ ਆਪਾਂ ਦੇਖਦੇ ਪਏ ਆ, ਗੱਲਾਂ ਚੱਲਦੀਆਂ ਪਈਆਂ, ਵਿਰੋਧ ਹੋਣ ਡਏ ਆ, ਉਹ ਪ੍ਰੂਫ ਕਿਵੇਂ ਕਰੋਗੇ?
ਜੀ। ਬਿਲਕੁਲ।
ਠੀਕ ਹੈ ਨਾ ਜੀ?
ਜੀ।
ਉਹ ਲੋਕਾਂ ਦਾ ਵਿਰੋਧ ਪ੍ਰੂਫ ਕਿਵੇਂ ਕਰੋਗੇ? ਜੋ ਮਰਜ਼ੀ ਲਾ ਲਓ।
ਹੂੰ।
ਤੇ ਲੋਕ ਖੁਸ਼ ਕਰਨ ਦਾ ਇਹੀ ਤਰੀਕਾ ਹੁੰਦਾ ਕਿ ਆਪਣੇ ਖਰਚੇ ਘੱਟ ਰੱਖੋ, ਲੋਕਾਂ ਦੇ ਜ਼ਿਆਦਾ ਖਰਚ ਕਰੋ।
ਜੀ। ਬਿਲਕੁਲ, ਖਾਸ ਕਰਕੇ ਇਹੋ ਜਿਹੇ ਟਾਈਮ ਤੇ ਜਦੋਂ ਲੋਕ ਤੁਹਾਡੇ ਵਿਰੁੱਧ ਹੋਣ ਉਸ ਟਾਈਮ।
ਆਹੀ ਫਾਰਮੂਲਾ ਨਾ ਸਰ। ਹਾਂਜੀ, ਬਿਲਕੁਲ ਬਿਲਕੁਲ। ਲੋਕ ਵਿਰੁੱਧ ਇਹਨਾਂ ਦੇ ਇੱਕ ਵਿਧਾਇਕ ਨੇ ਉਦਘਾਟਨ ਕਰਨ ਜਾਣਾ ਸੀਗਾ ਸਾਹਿਬ।
ਜੀ।
ਕਮਾਲ ਦੀ ਗੱਲ ਹੈ ਕਿ ਉਹਦੇ ਭੱਜਣ ਵਾਸਤੇ ਇੱਕ ਦੀਵਾਰ ਤੋੜ ਕੇ ਵਿੱਚ ਦੀ ਦਰਵਾਜ਼ਾ ਰੱਖਿਆ ਗਿਆ ਸੀ ਕਿ ਇੱਧਰ ਦੀ ਲਗਾ ਦੇਣਾ, ਹਿਸਾਬ ਲਾ ਲਓ।
ਹੂੰ। ਫਿਰ ਇਹ ਤੋਂ ਵੱਧ ਹੁਣ ਵਿਰੋਧ ਕਿਹੜਾ ਹੋਊਗਾ, ਦੱਸੋ?
ਸੁਖਬੀਰ ਸਿੰਘ ਬਾਦਲ ਵੇਲੇ ਇਸ ਤਰ੍ਹਾਂ ਹੋਇਆ ਕਿ ਮੈਨੂੰ ਯਾਦ ਆ, ਇੱਧਰਲੀ ਸਾਈਡ ਹੀ ਸੀ ਸ਼ਾਇਦ ਮਾਲਵੇ 'ਚ ਹੀ, ਕਿ ਇੱਕ ਗੁਰੂ ਘਰ ਦੀ ਦੀਵਾਰ ਤੋੜ ਕੇ, ਕੰਧ ਤੋੜ ਕੇ ਵਿੱਚ ਦੀ ਕੱਢਿਆ ਗਿਆ ਸੀਗਾ ਸੁਖਬੀਰ ਸਿੰਘ ਬਾਦਲ ਨੂੰ।
ਹੂੰ। ਹੂੰ।
ਪਰ ਉਹ ਤੇ ਚਲੋ ਰਿਪੀਟ ਹੋਏ ਤੇ ਕੋਈ 7ਵੇਂ 8ਵੇਂ ਸਾਲ ਦੇ ਵਿੱਚ ਉਹਨਾਂ ਨੂੰ ਇਹ ਦੀਵਾਰਾਂ ਤੋੜ ਕੇ ਨਿਕਲਣਾ ਪਿਆ।
ਹੂੰ।
ਤੇ ਤੁਹਾਡਾ ਤਾਂ ਟਾਈਮ ਹੀ ਹਾਲੇ ਸੁੱਖ ਨਾਲ 3 ਸਾਲ ਹੋਏ ਆ।
ਜੀ। ਬਿਲਕੁਲ, ਪਹਿਲੀ ਇਨਿੰਗ ਤੇ ਪਹਿਲੀ ਇਨਿੰਗ ਦੇ 3 ਕੁ ਸਾਲ।
ਆਹ ਬਸ ਪਹਿਲੀ ਇਨਿੰਗ ਹੈ ਕਹਿ ਲਓ।
ਹੂੰ।
ਹੁਣ ਇਹ ਤਾਂ ਕਹਿ ਨਹੀਂ ਸਕਦੇ ਆਪਾਂ ਪਹਿਲੀ ਚੋਰੀ ਪਹਿਲਾ ਫਾਹ, ਉਹ ਕਿਸੇ ਹੋਰ ਸੰਦਰਭ 'ਚ ਵਰਤਿਆ ਜਾਂਦਾ, ਪਰ ਮਤਲਬ ਕਿ ਤੁਸੀਂ ਬਹੁਤ ਜਲਦੀ ਫਸ ਗਏ।
ਜੀ। ਹੂੰ ਹੂੰ। ਜੀ।
ਤਾਂ ਗੱਲ ਇਹ ਆ ਕਿ ਤੁਹਾਡੀ ਟੀਚਰਾਂ ਦੀ ਐਤਕੀ ਜਿਹੜੇ ਰੈਗੂਲਰ ਟੀਚਰ ਨੇ ਉਹਨਾਂ ਦੀ ਤਨਖਾਹ 15 ਕੇ 16 ਨੂੰ ਆਈ ਆ, ਪਟਵਾਰੀਆਂ ਦੀ ਮੇਰੇ ਖਿਆਲ ਦੇ ਨਾਲ 11 ਕੇ 12 ਨੂੰ ਆਈ ਆ।
ਆਈ ਹੈ, ਬਿਲਕੁਲ। ਹੂੰ।
ਤੁਹਾਡੇ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਭਈ ਕਿਸੇ ਵੇਲੇ ਵੀ ਤੁਹਾਡੇ ਵਾਜੇ ਵੱਜ ਸਕਦੇ ਆ।
ਜੀ। ਹੂੰ।
ਮਤਲਬ ਕਿ ਕਰਜ਼ ਦੇ ਹਿਸਾਬ ਦੇ ਨਾਲ, ਵਿਆਜ ਦੇ ਹਿਸਾਬ ਦੇ ਨਾਲ, ਅਦਾਇਗੀਆਂ ਦੇ ਹਿਸਾਬ ਨਾਲ ਮੈਂ ਕਹਿ ਰਿਹਾ ਕਿ ਕਿਸੇ ਵੇਲੇ ਵੀ ਵਾਜੇ ਵੱਜ ਸਕਦੇ ਆ।
ਜੀ। ਹੂੰ।
ਤਾਂ ਲੋੜ ਤੇ ਇਹੀ ਆ ਕਿ ਜਿੱਥੇ ਖਰਚਾ ਘੱਟ ਕੀਤਾ ਜਾ ਸਕਦਾ ਉੱਥੇ ਕਟੌਤੀ ਕਰਕੇ ਡਿਵੈਲਪਮੈਂਟ ਤੇ ਲਾਇਆ ਜਾਵੇ ਪੈਸਾ, ਜਾਂ ਲੋਕਾਂ ਤੇ ਇਨਵੈਸਟ ਕੀਤਾ ਜਾਵੇ ਕਿ ਉਹਦੇ ਨਾਲ ਸਾਡੀ ਆਰਥਿਕਤਾ ਜਿਹੜੀ ਹੈ ਨਾ ਉਹਦੇ 'ਚ ਕਿਤੇ ਨਾ ਕਿਤੇ ਇਜ਼ਾਫਾ ਹੋਵੇ, ਵਾਧਾ ਹੋਵੇ।
ਜੀ। ਜੀ ਜੀ।
ਬਾਕੀ ਦੇਖਦੇ ਆ ਕਿਹਦੇ ਕਾਫਲੇ ਦਾ ਸ਼ਿੰਗਾਰ ਬਣੂਗੀ ਮਰਸਡੀਜ਼ ਬੈਂਜ।
ਹੂੰ।
ਤਾਂ ਬਾਕੀ ਖਬਰ ਦੇ ਮੁਤਾਬਕ ਤੇ ਇਹੋ ਹੈ ਕਿ ਗੱਡੀ ਲਗਭਗ ਫਾਈਨਲ ਹੈ ਕਿ ਮਰਸਡੀਜ਼ ਆਉਣੀ ਹੈ, ਇੱਕ ਹੀ ਆਉਣੀ ਹੈ, ਮੈਂ ਤੇ ਜਿੰਨੀ ਕੁ ਖਬਰ ਪੜ੍ਹੀ ਹੈ ਜੀ।
ਜੀ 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 ਮਿੰਟੂ ਜੀ, ਦੋ ਤਿੰਨ ਕਮੈਂਟ ਨੇ ਮਿੰਟੂ ਜੀ ਖਬਰ ਦੇ ਨਾਲ ਜੁੜੇ ਹੋਏ, ਮੈਂ ਪੜ੍ਹ ਲੈਣਾ।
ਹਾਂਜੀ,
ਇੱਕ ਤਾਂ ਫਿਟਨੈਸ ਐਕਸਪਰਟ ਜੀ ਪੁੱਛ ਰਹੇ ਨੇ ਕਿ ਜੇਕਰ ਸਰਕਾਰ ਬਦਲ ਜੇ ਫਿਰ ਕੀ ਇਹ ਗੱਡੀਆਂ ਕਹਿੰਦੇ ਵਾਪਸ ਲੈ ਲਈਆਂ ਜਾਂਦੀਆਂ, ਇਹ ਦੱਸ ਦਿਓ। ਤੇ ਨਾਲ ਕੁਛ ਮਿੱਤਰ, ਕਾਫੀ ਮਿੱਤਰ ਇਹ ਕਹਿ ਰਹੇ ਨੇ ਕਿ 101% ਕਹਿੰਦੇ ਕੇਜਰੀਵਾਲ ਸਾਹਿਬ ਵਾਸਤੇ ਜਾਣੀ ਹੈ ਗੱਡੀ, ਤੇ ਗੱਡੀਆਂ ਕਿਤੇ ਕਹਿੰਦੇ ਕੇਜਰੀਵਾਲ ਦੇ ਸ਼ੀਸ਼ ਮਹਿਲ ਵਾਂਗ ਕੋਈ ਹੋਰ ਹੀ ਨਾ ਵਰਤ ਜੇ, ਰਜਿੰਦਰ ਸ਼ਰਮਾ ਜੀ ਕਹਿ ਰਹੇ ਨੇ।
ਨਹੀਂ ਤੁਸੀਂ ਇੱਕ ਚੀਜ਼, ਚਲੋ ਹੁਣ ਦੇਖਾਂਗੇ, ਗੱਡੀ ਐ ਨਹੀਂ ਜਾਂਦੀ ਹੁੰਦੀ, ਗੱਡੀ ਦਾ ਪ੍ਰੋਟੋਕਾਲ ਹੁੰਦਾ ਸਾਹਿਬ, ਠੀਕ ਹੈ।
ਹੂੰ। ਜੀ।
ਰਾਜਪਾਲ ਦਾ ਇੱਕ ਵੱਖਰਾ ਪ੍ਰੋਟੋਕਾਲ ਹੁੰਦਾ, ਮੁੱਖ ਮੰਤਰੀ ਦਾ ਸੁਰੱਖਿਆ ਦਾ, ਗੱਡੀਆਂ ਦਾ ਇੱਕ ਵੱਖਰਾ ਪ੍ਰੋਟੋਕਾਲ ਹੁੰਦਾ, ਮੰਤਰੀਆਂ ਦਾ ਵੱਖਰਾ।
ਹੂੰ। ਜੀ।
ਜਿੱਥੋਂ ਤੱਕ ਭਾਈ ਸਾਹਿਬ ਦਾ ਸਵਾਲ ਆ ਕਿ ਗੱਡੀਆਂ ਵਾਪਸ ਲੈ ਲਈਆਂ ਜਾਂਦੀਆਂ, ਗੱਡੀਆਂ ਗਾਂਹ ਵਿਧਾਇਕ ਨਹੀਂ ਚੁਣ ਕੇ ਆਉਂਦੇ, ਮੰਤਰੀ ਗਾਂਹ ਨਹੀਂ ਬਣਦੇ, ਉਹ ਗੱਡੀਆਂ ਗਾਂਹ ਤੁਰੀਆਂ ਜਾਂਦੀਆਂ, ਘਰੇ ਨਹੀਂ ਲਿਜਾ ਸਕਦੇ।
ਹੂੰ, ਬਿਲਕੁਲ। ਜੀ। ਅੱਗੇ ਸੁਰੱਖਿਆ ਬਦਲ ਜੀ, ਬਿਲਕੁਲ।
ਤਾਂ ਮਤਲਬ ਕਿ ਇਸ ਤਰ੍ਹਾਂ ਹੁੰਦਾ ਕਿ ਜਿਵੇਂ ਕੋਠੀ ਤਾਂ ਉਹੀ ਹੁੰਦੀ ਹੈ ਨਾ, ਮੰਤਰੀ ਵਿੱਚੋਂ ਨਿਕਲ ਜਾਂਦਾ ਜਾਂ ਵਿਧਾਇਕ ਵਿੱਚੋਂ ਨਿਕਲ ਜਾਂਦਾ, ਉਹੀ ਹਿਸਾਬ ਕਿਤਾਬ ਆ।
ਹੂੰ। ਜੀ। ਹੂੰ। ਜੀ।
ਤੇ ਹੋਰ ਕੀ ਤੁਹਾਡਾ ਪ੍ਰਸ਼ਨ ਕੋਈ ਸੀਗਾ?
ਬਸ ਉਹ ਤੇ ਕਹਿ ਰਹੇ ਸੀ ਕਿ ਕੇਜਰੀਵਾਲ ਸਾਹਿਬ ਵਰਤਣਗੇ, ਉਹਨਾਂ ਵਾਸਤੇ ਆ ਸਕਦੇ।
ਹਾਂ, ਕੇਜਰੀਵਾਲ ਦਾ ਇਹ ਨਹੀਂ ਮੈਨੂੰ ਪਤਾ, ਪਰ ਤੁਸੀਂ ਕੇਜਰੀਵਾਲ ਸਾਹਿਬ ਦੀ ਲੜਕੀ ਦੀ ਸ਼ਾਦੀ ਹੋਈ ਆ ਪਿੱਛੇ ਜੇ,
ਹੂੰ। ਜੀ ਜੀ।
ਚਲੋ ਵਧਾਈ ਕੇਜਰੀਵਾਲ ਫੈਮਿਲੀ ਨੂੰ, ਸਾਰੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੂੰ ਵਧਾਈ।
ਜੀ ਬਿਲਕੁਲ।
ਪਰ ਉੱਥੇ ਤੁਸੀਂ ਇਹ ਦੇਖੋ ਕਿ ਕਪੂਰਥਲਾ ਹਾਊਸ ਦੇ ਵਿੱਚ ਸ਼ਾਦੀ ਹੋਈ ਆ, ਉਹ ਇੱਕ ਤਰ੍ਹਾਂ ਨਾਲ ਮੁੱਖ ਮੰਤਰੀ ਦਾ ਜਿਹੜਾ ਨਾ ਟਿਕਾਣਾ ਹੈ ਆਪਣੇ ਦਾ, ਕਪੂਰਥਲਾ ਹਾਊਸ ਹੈ ਜਿਹੜਾ, ਉਸ ਨੂੰ ਸ਼ਾਦੀ ਵਾਸਤੇ ਵਰਤਿਆ ਗਿਆ।
ਹੂੰ। ਟਿਕਾਣਾ ਜੀ। ਹੂੰ।
ਇਹ ਇੱਕ ਬੜੀ ਕਮਾਲ ਦੀ ਗੱਲ ਹੈ।
ਕਮਾਲ ਦੀ ਗੱਲ ਹੈ, ਬਿਲਕੁਲ।
ਇਹ ਇਸੇ ਤਰ੍ਹਾਂ ਹੀ ਹੈ ਕਿ ਮਾਨ ਸਾਹਿਬ ਦੇ ਰਿਹਾਇਸ਼ ਤੇ ਸ਼ਾਦੀ ਕਰਤੀ ਹੋਵੇ, ਜਿੱਦਾਂ ਮੰਨ ਲਓ ਚੰਡੀਗੜ੍ਹ ਵਾਲੀ ਹੈ ਜਿਸ ਤਰ੍ਹਾਂ, ਤਾਂ ਕਪੂਰਥਲਾ ਹਾਊਸ ਜਿਹੜਾ ਹੈ ਉਹ ਸਾਡੇ ਮੁੱਖ ਮੰਤਰੀ ਦੀ ਇੱਕ ਦਿੱਲੀ ਵਿੱਚ ਕਹਿ ਲਓ ਕਿ ਰਿਹਾਇਸ਼ ਹੈ, ਠੀਕ ਹੈ ਜੀ।
ਹੂੰ। ਜੀ। ਹੂੰ।
ਉਹਦੇ ਵਿੱਚ ਸ਼ਾਦੀ ਜਿਹੜੀ ਹੈ ਤੁਸੀਂ ਸਮਝ ਸਕਦੇ ਹੋ, ਉਹ ਸਾਫ਼ ਕਰ ਦਿੰਦੀ ਹੈ, ਸਪਸ਼ਟ ਕਰ ਦਿੰਦੀ ਹੈ ਸਾਰੀ ਤਸਵੀਰ ਨੂੰ ਕਿ ਅਸਲ ਦੇ ਵਿੱਚ ਐਕਚੁਅਲ ਚ ਬੌਸ ਕਿਹੜਾ ਹੈ ਔਰ ਉਸ ਬੌਸ ਨੂੰ ਖੁਸ਼ ਰੱਖਣ ਵਾਸਤੇ ਕੀ ਕੁਛ ਨਹੀਂ ਕੀਤਾ ਜਾਂਦਾ।
ਜੀ। ਹੂੰ।
ਬਾਕੀ ਤਾਂ ਤੁਹਾਨੂੰ ਪਤਾ ਹੁਣ ਰੀਲਾਂ ਬਹੁਤ ਪੈ ਰਹੀਆਂ ਨੇ ਮਾਨ ਸਾਹਿਬ ਦੇ ਡਾਂਸ ਤੇ, ਮੈਂ ਚਲੋ ਉਹ ਵਿਅਕਤੀਗਤ ਗਤੀਵਿਧੀਆਂ ਹੁੰਦੀਆਂ, ਉਹ ਕੋਈ ਵੱਡੀ ਗੱਲ ਨਹੀਂ, ਨੱਚਣਾ ਟੱਪਣਾ ਬਈ ਸਭ ਦਾ ਹੱਕ ਹੈ।
ਜਿਵੇਂ ਆਪਣੇ ਜੀ ਜੀ, ਡਾਂਸ ਤੇ ਬਿਲਕੁਲ। ਜੀ, ਸਭ ਦਾ ਹੱਕ ਹੈ, ਬਿਲਕੁਲ ਬਿਲਕੁਲ।
ਪਰ ਮੁੱਖ ਮੰਤਰੀ ਸਾਹਿਬ ਚਲੋ ਨੱਚ ਟੱਪ ਵੀ ਲਏ ਆ, ਪਰ ਕੰਮ ਕਰਨ ਵਾਲੇ ਪਾਸੇ ਵੀ ਆ ਜਾਣ ਤੇ ਬਿਹਤਰ ਆ।
ਹੂੰ। ਜੀ ਜੀ, ਲੋਕ ਵੀ ਇਹੋ ਸੱਦਾ ਮਾਰ ਰਹੇ, ਜਿੰਨੀਆਂ ਕੁ ਪੋਸਟਾਂ ਵੇਖੀਆਂ ਉਹ ਕਹਿ ਰਹੇ ਨੇ ਕਿ ਮਾਨ ਸਾਹਿਬ ਆ ਜਾਓ ਹੁਣ, ਇੱਧਰ ਵੀ ਬਹੁਤ ਲੋੜ ਹੈ ਤੁਹਾਡੀ। ਔਰ ਮਿੰਟੂ ਜੀ, ਇੱਕ ਕਮੈਂਟ ਮੈਂ ਹੋਰ ਪੜ੍ਹਦੇ ਹਾਂ, ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ। ਜਟਵੈੜ ਜੀ ਕਹਿੰਦੇ ਕਿ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਸੜਕਾਂ ਤੇ ਰੁਲ ਰਹੀ ਹੈ ਨੌਕਰੀ ਦੇ ਪਿੱਛੇ, ਕਹਿੰਦੇ ਕੁਝ ਕੁ ਪੱਕੇ ਹੋਣ ਲਈ ਅਧਿਆਪਕ ਸੜਕਾਂ ਤੇ ਰੁਲ ਰਹੇ ਆ, ਉਹਨਾਂ ਨੂੰ ਦੇਣ ਲਈ ਪੈਸੇ ਹੈ ਨਹੀਂ, ਪਰ ਮਹਿੰਗੀ ਗੱਡੀ ਲੈਣ ਲਈ ਕਹਿੰਦੇ ਇਹਨਾਂ ਕੋਲੇ ਪੈਸੇ ਹੈਗੇ ਆ।